ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਹੀ ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੇ ਸ਼ਹੀਦੀ ਪ੍ਰੋਗਰਾਮਾਂ ਤੇ ਜੁੜ ਬੈਠੇ ਹਾਂ, ਜਿਨ੍ਹਾਂ ਨੇ ਹੁਣ ਦੇ ਸਮੇਂ ਮੁਤਾਬਕ ਹੀ ਸਮੇਂ ਦੀਆਂ ਸਰਕਾਰਾਂ ਦਾ ਜ਼ੁਲਮ ਨਾ ਸਹਿੰਦੇ ਹੋਏ ਸ਼ਹਾਦਤਾਂ ਦਿੱਤੀਆਂ। ਸ਼ਹਾਦਤ ਦੇਣ ਦਾ ਮਤਲਬ ਹੈ ਕੌਮੀ ਤੌਰ ਤੇ ਕੌਮ ਦੇ ਏਜੰਡਿਆਂ ਨੂੰ ਲਾਗੂ ਕਰਾਉਣ ਵਾਸਤੇ ਆਪਣੀ ਜਾਨ ਤੱਕ ਨਿਛਾਵਰ ਕਰ ਦੇਣਾ। ਜੋ ਸਾਡੇ ਸ਼ਹੀਦਾਂ ਨੇ ਗੁਰੂ ਸਾਹਿਬਾਂ ਤੋਂ ਲੈ ਕੇ ਹੁਣ ਤੱਕ ਆਪਣੀਆਂ ਸ਼ਹਾਦਤਾਂ ਦਿੱਤੀਆਂ ਹਨ, ਬੇਸ਼ੱਕ ਅੱਜ ਦੇ ਦਿਨਾਂ ਤੱਕ ਵੀ ਗੁਰੂ ਕੇ ਸਿੱਖ ਗੁਰੂ ਸਾਹਿਬਾਂ ਦੇ ਦਰਸਾਏ ਹੋਏ ਮਾਰਗ ਤੇ ਚੱਲ ਕੇ ਹਰ ਤਰ੍ਹਾਂ ਦੀਆਂ ਕੁਰਬਾਨੀਆਂ ਕਰ ਰਹੇ ਹਨ। ਉਹ ਭਾਵੇਂ ਜੇਲ੍ਹਾਂ ਹੋਣ, ਭਾਵੇਂ ਫਾਂਸੀਆਂ ਹੋਣ, ਭਾਵੇਂ ਜਲਾਵਤਨੀਆਂ ਹੋਣ, ਬਹੁਤ ਤਰ੍ਹਾਂ ਦੀ ਕੌਮ ਦੀ ਸੇਵਾ ਹੈ, ਕੋਈ ਇੱਕ ਤਰ੍ਹਾਂ ਦੀ ਨਹੀਂ। ਹਰ ਸਿੱਖ ਜੋ ਦੁਨੀਆ ਵਿੱਚ ਬੈਠਾ ਹੈ, ਆਪਣੇ ਆਪਣੇ ਤਰੀਕੇ ਨਾਲ ਉਹ ਕੌਮੀ ਤਸ਼ੱਦਦ ਹਿੰਦੁਸਤਾਨ ਦੀ ਸਰਕਾਰ ਦਾ ਤੇ ਇੱਥੋਂ ਦੀਆਂ ਸਰਕਾਰਾਂ ਦਾ ਝੱਲ ਵੀ ਰਿਹਾ ਹੈ ਅਤੇ ਜਥੇਬੰਦਕ ਤੌਰ ਤੇ ਅਤੇ ਇੰਡੀਵਿਜੂਅਲ ਤੌਰ ਤੇ ਹੀ ਵੀ ਆਪਣੇ ਪੰਥ ਦੀਆਂ ਸੇਵਾਵਾਂ ਆਪਣੇ ਆਪਣੇ ਤੌਰ ਤੇ ਸਾਰਾ ਸਿੱਖ ਪੰਥ ਕਰ ਵੀ ਰਿਹਾ ਹੈ। ਕੁਝ ਕੁ ਲੋਕ ਆਪਣੀਆਂ ਨਿੱਜੀ ਲੋੜਾਂ, ਨਿੱਜੀ ਸਵਾਰਥਾਂ, ਨਿੱਜੀ ਅਹੁਦਿਆਂ ਕਰਕੇ ਬੇਸ਼ੱਕ ਸਮੇਂ-ਸਮੇਂ ਅਨੁਸਾਰ ਜਾਣ ਬੁੱਝ ਕੇ ਜਾਂ ਕਿਸੇ ਭਰਮ 'ਚ ਆ ਕੇ ਸਰਕਾਰ ਦੇ ਉਹ ਪੰਥ ਦੀ ਪਿੱਠ ਵਿੱਚ ਛੁਰਾ ਜ਼ਰੂਰ ਮਾਰਦੇ ਹਨ, ਲੇਕਿਨ ਜਦੋਂ ਤੱਕ ਉਹਨਾਂ ਨੂੰ ਰੀਅਲਾਈਜ਼ ਹੁੰਦਾ ਹੈ, ਉਦੋਂ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਇਹ ਵਰਤਾਰਾ ਕੋਈ ਅੱਜ ਦਾ ਨਹੀਂ, ਇਹ ਵਰਤਾਰਾ ਗੁਰੂ ਸਾਹਿਬਾਂ ਦੇ ਸਮੇਂ ਤੋਂ ਹੀ ਚੱਲਿਆ ਆ ਰਿਹਾ ਹੈ। ਜਿਵੇਂ ਉਦੋਂ ਗੁਰੂ ਸਾਹਿਬਾਂ ਨੇ ਸਰਕਾਰਾਂ ਦੇ ਹੱਥ ਠੋਕਿਆਂ ਨੂੰ ਸਜ਼ਾਵਾਂ ਦਿੱਤੀਆਂ, ਅਜੋਕੇ ਸਮੇਂ ਵਿੱਚ ਵੀ ਸਿੱਖ ਕੌਮ ਨੇ ਉਹਨਾਂ ਹੱਥ ਠੋਕਿਆਂ ਨੂੰ ਕੌਮੀਅਤ ਤੌਰ ਤੇ ਬਣਦੀਆਂ ਸਜ਼ਾਵਾਂ ਜ਼ਰੂਰ ਦਿੱਤੀਆਂ।
ਜੇ ਅੱਜ ਦੀ ਗੱਲ ਕਰੀਏ, ਪਿਛਲੇ ਤੀਹ ਪੈਂਤੀ ਸਾਲਾਂ ਤੋਂ, ਚਾਲੀ ਸਾਲ ਤੋਂ ਜੋ ਸੰਘਰਸ਼ ਆਪਣਾ ਉੱਨੀ ਸੌ ਚੁਰਾਸੀ ਤੋਂ ਬਾਅਦ ਚੱਲਿਆ ਆ ਰਿਹਾ ਹੈ, ਉਸ ਵਿੱਚ ਸਿੱਖ ਕੌਮ ਦੇ ਯੋਧਿਆਂ ਨੇ ਵੱਖਰੇ ਵੱਖਰੇ ਖੇਤਰਾਂ ਵਿੱਚ, ਵੱਖਰੇ ਵੱਖਰੇ ਮੁਲਕਾਂ ਵਿੱਚ ਆਪਣੀਆਂ ਸੇਵਾਵਾਂ ਕੀਤੀਆਂ ਹਨ। ਇਹਨਾਂ ਮੁਲਕਾਂ ਵਿੱਚ ਵੀ ਸਿੱਖ ਕੌਮ ਦੇ ਯੋਧਿਆਂ ਨੇ ਸੇਵਾਵਾਂ ਕਰਦਿਆਂ ਜੇਲ੍ਹਾਂ ਵੀ ਕੱਟੀਆਂ ਹਨ ਅਤੇ ਕੱਟ ਵੀ ਰਹੇ ਹਨ। ਪੰਜਾਬ ਅਤੇ ਪੂਰੇ ਹਿੰਦੁਸਤਾਨ ਵਿੱਚ ਵੀ ਸਿੱਖ ਕੌਮ ਦੇ ਯੋਧਿਆਂ ਨੂੰ ਲੋੜ ਤੋਂ ਵੱਧ ਜੇਲ੍ਹਾਂ ਕਟਵਾਈਆਂ ਜਾ ਰਹੀਆਂ ਹਨ। ਆਪਾਂ ਨੂੰ ਪਤਾ ਹੈ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਰਾਜੋਆਣਾ, ਭਾਈ ਪਰਮਜੀਤ ਸਿੰਘ ਭਿਉਰਾ, ਜਗਤਾਰ ਸਿੰਘ ਤਾਰਾ, ਭਾਈ ਦਵਿੰਦਰਪਾਲ ਸਿੰਘ ਭੁੱਲਰ ਅਤੇ ਹੋਰ ਸਾਡੇ ਕੌਮੀ ਯੋਧੇ ਜੇਲ੍ਹਾਂ ਵਿੱਚ ਹਨ, ਜਿਨ੍ਹਾਂ ਨੂੰ ਅਦਾਲਤਾਂ ਦੀਆਂ ਸਜ਼ਾਵਾਂ ਤੋਂ ਵੱਧ ਸਜ਼ਾਵਾਂ ਕਟਵਾਈਆਂ ਜਾ ਰਹੀਆਂ ਹਨ। ਜੇ ਹਾਲੇ ਵੀ ਆਪਾਂ ਨੂੰ ਗੁਲਾਮੀ ਦਾ ਅਹਿਸਾਸ ਨਹੀਂ ਹੋ ਰਿਹਾ, ਇਹਦਾ ਮਤਲਬ ਹੈ ਸਿੱਖੀ ਅਤੇ ਸਿੱਖ ਇਤਿਹਾਸ ਤੋਂ ਅਸੀਂ ਹਾਲੇ ਪੂਰੇ ਵਾਕਫ ਨਹੀਂ। ਇਹ ਸਾਡੀ ਕਮਜ਼ੋਰੀ ਹੈ, ਲੇਕਿਨ ਦੁਨੀਆ ਦੀਆਂ ਜੋ ਹਾਲਾਤਾਂ ਹਨ ਜਾਂ ਪੰਜਾਬ ਦੀ ਹਾਲਾਤ ਹੈ, ਉਸ ਨੂੰ ਦੇਖਦੇ ਹੋਏ ਆਪਾਂ ਸਾਰਿਆਂ ਨੂੰ ਇਹ ਭਾਂਪ ਜਾਣਾ ਚਾਹੀਦਾ ਹੈ, ਸਾਨੂੰ ਆਪਣੇ ਖਾਲਸਾ ਰਾਜ ਖਾਲਿਸਤਾਨ ਦੀ ਲੋੜ ਹੈ। ਜਦੋਂ ਸਿੱਖ ਕੌਮ ਨੇ ਗੁਲਾਮੀ ਦਾ ਅਹਿਸਾਸ ਕਰਕੇ ਆਜ਼ਾਦੀ ਵੱਲ ਨੂੰ ਤੁਰ ਪਈ ਕੌਮ, ਉਹ ਦਿਨ ਦੂਰ ਨਹੀਂ ਸਾਨੂੰ ਆਜ਼ਾਦੀ ਪ੍ਰਾਪਤ ਹੋ ਜਾਵੇਗੀ। ਹਾਲੇ ਥੋੜ੍ਹੀ ਗਿਣਤੀ ਵਿੱਚ ਸਿੱਖ ਕੌਮ ਸਮਝੀ ਹੈ ਵੀ ਸਾਨੂੰ ਆਜ਼ਾਦੀ ਦੀ ਲੋੜ ਹੈ। ਅੱਜ ਵੀ ਦੇਖ ਲਓ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਵਾਈਆਂ, ਜਿਨ੍ਹਾਂ ਪੁਲਿਸ ਅਫਸਰਾਂ ਨੇ ਸਾਡੇ ਬੀਬੀਆਂ, ਬੱਚੇ, ਭਰਾਵਾਂ ਨੂੰ ਸ਼ਹੀਦ ਕਰਵਾਇਆ, ਬੀਬੀਆਂ ਦੀ ਬੇਪਤੀ ਥਾਣਿਆਂ ਵਿੱਚ ਕੀਤੀ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚ ਅਹੁਦੇ ਅਤੇ ਜੋ ਸਰਕਾਰੀ ਨੌਕਰੀਆਂ ਸਨ ਉਹਨਾਂ 'ਚ ਵਾਧੇ ਕੀਤੇ। ਵਾਅਦੇ ਕਰਕੇ ਇਹ ਸਰਕਾਰਾਂ ਬਣਾਈਆਂ ਸਨ ਕਿ ਅਸੀਂ ਸਰਕਾਰ ਬਣ ਗਈ ਤਾਂ ਜਿਹੜੇ ਝੂਠੇ ਪੁਲਿਸ ਮੁਕਾਬਲੇ ਅਤੇ ਨਜਾਇਜ਼ ਸਿੱਖ ਕੌਮ ਨਾਲ ਤਸ਼ੱਦਦ ਹੋਇਆ, ਉਹਨਾਂ ਦੇ ਜ਼ਿੰਮੇਵਾਰਾਂ ਨੂੰ ਇਨਕੁਆਇਰੀਆਂ ਕਰਾ ਕੇ ਜੇਲ੍ਹਾਂ ਵਿੱਚ ਸੁੱਟਾਂਗੇ। ਮੇਰਾ ਖਿਆਲ ਹੈ ਸਟੇਜ ਤੋਂ ਓਨਾ ਟਾਈਮ ਨਹੀਂ ਹੈ ਜਿੰਨਾ ਬਾਦਲਾਂ ਦਾ ਅਤੇ ਉਹਨਾਂ ਦੀ ਜੁੰਡਲੀ ਦੇ ਜੋ ਤਸ਼ੱਦਦ ਸਿੱਖ ਕੌਮ ਦੇ ਕੀਤੇ ਨੂੰ ਦੱਸੇ ਜਾ ਸਕਦੇ ਹਨ।
ਫਿਰ ਵੀ ਦੇਰ ਆਏ ਦਰੁਸਤ ਆਏ। ਪਿਛਲੇ ਸਮੇਂ ਵਿੱਚ ਜੋ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਸੱਦ ਕੇ ਸਜ਼ਾਵਾਂ ਦਿੱਤੀਆਂ ਗਈਆਂ, ਬੇਸ਼ੱਕ ਉਹ ਬਹੁਤ ਥੋੜ੍ਹੀਆਂ ਹਨ, ਪਰ ਮੈਨੂੰ ਲੱਗਦਾ, ਮੇਰੀ ਆਪਣੀ ਸੋਚ ਆ, ਮੈਂ ਕਿਸੇ ਤੇ ਲਾਗੂ ਨਹੀਂ ਕਰਦਾ, ਮੈਨੂੰ ਇੰਨੀ ਉਮੀਦ ਨਹੀਂ ਸੀ ਕਿ ਬਾਦਲਾਂ ਨੂੰ ਕੋਈ ਉਹਨਾਂ ਦੀ ਸ਼੍ਰੋਮਣੀ ਕਮੇਟੀ ਜਥੇਦਾਰਾਂ ਦੇ ਹੁੰਦਿਆਂ ਅਕਾਲ ਤਖਤ ਤੇ ਸੱਦੂਗਾ। ਇਸ ਤਰ੍ਹਾਂ ਉਹਨਾਂ ਨੂੰ ਨਮੋਸ਼ੀ ਦੇ ਆਲਮ ਵਿੱਚ ਸਾਹਮਣੇ ਬਹਿ ਕੇ ਇੰਨਾ ਕੁਝ ਸੁਣਨਾ ਪਊਗਾ ਤੇ ਉਹਨਾਂ ਦੇ ਵੱਡੇ ਬਾਦਲ ਨੂੰ ਫਖਰੇ ਕੌਮ ਵਾਪਸ ਲਿਆ ਜਾਵੇਗਾ ਸ੍ਰੀ ਅਕਾਲ ਤਖਤ ਦੀ ਫਸੀਲ ਤੋਂ, ਜੋ ਕਿ ਲਾਈਵ ਦੁਨੀਆ ਨੇ ਦੇਖਿਆ ਤੇ ਦੁਨੀਆ ਦੀ ਹਿਸਟਰੀ ਵਿੱਚ ਉਹ ਇੱਕ ਤਾਂ ਹੁੰਦਾ ਨਾ ਵੀ ਪੁਰਾਣੇ ਜ਼ਮਾਨੇ ਜਿਹਨੇ ਕੁਝ ਲਿਖ ਦਿੱਤਾ ਉਹ ਲਿਖਿਆ ਗਿਆ, ਪਰ ਇਹ ਉਹ ਗੱਲ ਨਹੀਂ ਹੈ। ਅੱਜ ਕੱਲ੍ਹ ਹਰ ਗੱਲ ਜੋ ਰਿਕਾਰਡ ਵਿੱਚ ਬੋਲ ਕੇ ਭਰੀ ਗਈ ਉਹ ਹੂ ਬਹੂ ਉਸ ਤਰ੍ਹਾਂ ਰਹਿੰਦੀ ਹੈ। ਉਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਅਤੇ ਆਲਾ ਦੁਆਲਾ ਉਹਨਾਂ ਨੂੰ ਸਦਾ ਹੀ ਲਾਹਨਤਾਂ ਪਾਊਗਾ। ਪਰ ਫਿਰ ਵੀ ਉਹਨਾਂ ਦਾ ਜੋ ਬਾਦਲ ਦੀ ਜੁੰਡਲੀ ਆਲੇ ਦੁਆਲੇ ਹੈਗੀ ਆ, ਉਹ ਇਸ ਤਰ੍ਹਾਂ ਮਹਿਸੂਸ ਕਰਦੀ ਹੈ ਕਿ ਅਸੀਂ ਇਹ ਜੋ ਅਕਾਲ ਤਖਤ ਤੇ ਜਾ ਕੇ ਮੁਆਫੀ ਮੰਗੀ ਹੈ, ਇਹ ਸਾਡੇ ਆਉਣ ਵਾਲੇ ਸਿਆਸੀ ਕੈਰੀਅਰ ਨੂੰ ਦੁਬਾਰਾ ਉੱਪਰ ਲਿਜਾਣ ਵਿੱਚ ਸਹਾਈ ਹੋਵੇਗੀ। ਚਾਹੀਦਾ ਇਹ ਸੀ ਦਿਲੋਂ ਗੁਰੂ ਸਾਹਿਬ ਤੋਂ ਮਾਫੀ ਮੰਗ ਕੇ ਕੌਮ ਦੀ ਨੀਵੇਂ ਹੋ ਕੇ ਸੇਵਾ ਕਰਦੇ, ਸੇਵਾਦਾਰ ਬਣ ਕੇ ਸੇਵਾ ਕਰਦੇ। ਲੇਕਿਨ ਥੋੜ੍ਹੀ ਦੇਰ ਬਾਅਦ ਹੀ ਚੰਡੀਗੜ੍ਹ ਤੋਂ ਬਿਆਨ ਆਉਣ ਲੱਗ ਪਏ ਕਿ ਅਸੀਂ ਹੁਣ ਇਲੈਕਸ਼ਨਾਂ ਲੜਾਂਗੇ। ਇਹ ਵੀ ਬਿਆਨ ਆਉਣ ਲੱਗ ਪਏ ਜਦੋਂ ਭਾਈ ਨਰੈਣ ਸਿੰਘ ਚੌੜੇ ਨੇ, ਜਿਸ ਨੂੰ ਮਹਿਸੂਸ ਹੋਇਆ ਕਿ ਸਜ਼ਾ ਬਹੁਤ ਘੱਟ ਹੈ, ਇਹਨਾਂ ਦੇ ਜੋ ਜ਼ੁਲਮ ਬਹੁਤ ਜ਼ਿਆਦਾ ਹਨ। ਮੈਂ ਵੀ ਉਹਨਾਂ ਗੱਲਾਂ ਨਾਲ ਸਹਿਮਤ ਹਾਂ। ਬੇਸ਼ੱਕ ਜਥੇਬੰਦੀਆਂ ਜਾਂ ਬਾਕੀ ਪੰਥ ਕਿਹਨਾਂ ਗੱਲਾਂ ਨਾਲ ਕਿੰਨਾ ਸਹਿਮਤ ਹੈ, ਉਹਨਾਂ ਦੀ ਆਪਣੀ ਮਰਜ਼ੀ ਹੈ। ਮੈਂ ਜ਼ਰੂਰ ਮਹਿਸੂਸ ਕਰਦਾ ਹਾਂ ਸਜ਼ਾ ਉਹਨਾਂ ਨੇ ਆਪਣੇ ਤੌਰ ਤੇ ਜਿੰਨੀ ਦੇ ਸਕਦੇ ਸੀ, ਜੋ ਕਰ ਸਕਦੇ ਸੀ ਕੀਤਾ, ਲੇਕਿਨ ਮੈਨੂੰ ਮਹਿਸੂਸ ਹੋਇਆ, ਮੈਂ ਪੰਜਾਬ ਤੋਂ ਆਇਆ, ਪੰਜਾਬ ਵਿੱਚ ਜੋ ਹੁੰਦਾ ਦੇਖਿਆ ਜਾਂ ਪੜ੍ਹਿਆ ਸੁਣਿਆ ਚਾਲੀਆਂ ਸਾਲਾਂ ਵਿੱਚ, ਇਸ ਬਾਦਲਾਂ ਦਾ ਪੰਥ ਨੂੰ ਘੱਟੇ ਰੋਲਣ ਵਿੱਚ ਸਭ ਤੋਂ ਵੱਡਾ ਰੋਲ ਇਸ ਸਦੀ ਵਿੱਚ ਹੈ। ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਹਨ ਕਿ ਕਾਂਗਰਸ ਦੇ ਖਿਲਾਫ ਨਹੀਂ ਬੋਲਦੇ, ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਤੁਸੀਂ ਬੋਲਦੇ ਆ। ਅਸੀਂ ਅਕਾਲੀ ਦਲ ਦੇ ਖਿਲਾਫ ਨਹੀਂ, ਅਸੀਂ ਅਕਾਲੀ ਦਲ, ਸ਼੍ਰੋਮਣੀ ਕਮੇਟੀ, ਅਕਾਲ ਤਖਤ ਸਾਰਿਆਂ ਦਾ ਹੀ ਸਤਿਕਾਰ ਕਰਦੇ ਹਾਂ, ਜਥੇਬੰਦਕ ਤੌਰ ਤੇ ਵੀ ਕਰਦੇ ਹਾਂ। ਕੋਈ ਵੀ ਵਿਸ਼ੇਸ਼ ਵਿਅਕਤੀ ਕੋਈ ਵੀ ਹੋਵੇ, ਕਿੱਡਾ ਵੱਡਾ ਹੋਵੇ, ਜੇ ਕੋਈ ਗਲਤੀ ਕਰਦਾ ਉਹਨੂੰ ਗਲਤ ਕਹਿਣ ਦੀ ਹਿੰਮਤ ਵੀ ਰੱਖਦੇ ਹਾਂ। ਆਪਾਂ ਨੂੰ ਪਤਾ ਬੇਸ਼ੱਕ ਦੋ ਹਜ਼ਾਰ ਚੌਦਾਂ ਪੰਦਰਾਂ ਵਿੱਚ ਉਦੋਂ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਉਹਨਾਂ ਨੇ ਬਿਨਾਂ ਮੰਗਿਆ ਮੁਆਫੀ ਦਿੱਤੀ। ਸੰਗਤਾਂ ਦਾ ਵਿਰੋਧ ਹੋਇਆ ਦੇਖ ਕੇ ਉਹ ਦਿੱਤੀ ਮਾਫੀ ਵਾਪਸ ਹੋਈ। ਉਹ ਤੋਂ ਬਾਅਦ ਕੀ ਕੁਝ ਵਾਪਰਿਆ ਤੁਹਾਨੂੰ ਯਾਦ ਹੈ। ਵਿਅਕਤੀ ਵਿਸ਼ੇਸ਼ ਨਹੀਂ, ਜੋ ਸੰਸਥਾ ਹੈ, ਜੋ ਸਿਧਾਂਤ ਹੈ, ਉਹ ਸਿੱਖਾਂ ਦਾ ਵਿਸ਼ੇਸ਼ ਹੈ। ਅੱਜ ਵੀ ਜਿਨ੍ਹਾਂ ਲੋਕਾਂ ਨੂੰ ਲੱਗਦਾ ਸੀ ਇਹ ਡਰਾਮਾ ਛੋਟਾ ਜਿਹਾ ਅਕਾਲ ਤਖਤ ਤੋਂ ਕਰਵਾ ਕੇ ਅਸੀਂ ਦੁਬਾਰਾ ਪੋਜੀਸ਼ਨ ਹਾਸਲ ਕਰਨੀ ਆ, ਉਹ ਦੁਬਾਰਾ ਉਹਨਾਂ ਜਥੇਦਾਰਾਂ ਦੇ ਖਿਲਾਫ ਪ੍ਰੋਪੇਗੈਂਡਾ ਸ਼ੁਰੂ ਕਰ ਦਿੱਤਾ। ਬੇਸ਼ੱਕ ਕੋਈ ਜਥੇਦਾਰ, ਕੋਈ ਇੱਥੇ ਬੈਠਾ ਵਿਅਕਤੀ ਵੀ ਕਿਸੇ ਪੋਜੀਸ਼ਨ ਤੇ ਵੀ ਕੋਈ ਗਲਤੀ ਆਪਣੇ ਤੌਰ ਤੇ ਜਾਂ ਪਰਿਵਾਰਕ ਤੌਰ ਤੇ ਕਰ ਸਕਦਾ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਲੇਕਿਨ ਹਰ ਇੱਕ ਬੰਦੇ ਨੂੰ ਪੁੱਛਗਿੱਛ ਜਾਂ ਸਜ਼ਾ ਦੇਣ ਦਾ ਜਾਂ ਉਹਦੇ ਬਾਰੇ ਬੋਲਣ ਦਾ ਅਧਿਕਾਰ ਉਹਦੇ ਬਰਾਬਰ ਜਾਂ ਉਹ ਤੋਂ ਵੱਡੇ ਬੰਦੇ ਨੂੰ ਹੁੰਦਾ। ਕਿਤੇ ਸਕੂਲ ਦੇ ਟੀਚਰ ਨੇ ਕੋਈ ਗਲਤੀ ਕੀਤੀ, ਉਹਦਾ ਅਧਿਕਾਰ ਮੈਨੇਜਮੈਂਟ ਕੋਲ ਜਾਂ ਉਹਦੇ ਹੈੱਡ ਟੀਚਰ ਕੋਲ ਹੁੰਦਾ, ਉਹਨੂੰ ਸੱਦ ਕੇ ਦੱਸਣਾ ਵੀ ਤੂੰ ਆਹ ਗਲਤ ਕਰ ਰਿਹਾ, ਨਾ ਕਿ ਰਾਹ 'ਚ ਤੁਰਿਆ ਜਾਂਦਾ ਜਿਹੜਾ ਮਰਜ਼ੀ ਜਾਂ ਕਲਾਸ ਤੋਂ ਸਟੂਡੈਂਟ ਉੱਠ ਕੇ ਕਹਿਣ ਟੀਚਰ ਜੀ ਤੁਹਾਡੀ ਆਹ ਗਲਤੀ ਹੈ, ਤੁਹਾਨੂੰ ਆਹ ਸਜ਼ਾ ਲਾਉਣੀ ਆ। ਸਾਡੇ ਅਕਾਲ ਤਖਤ ਤੇ ਸਾਡੇ ਕੌਮ ਵਿੱਚ ਇਹ ਕੁਛ ਹੋ ਰਿਹਾ। ਸ਼੍ਰੋਮਣੀ ਕਮੇਟੀ ਤੋਂ ਉੱਪਰ ਹਨ ਤਖਤਾਂ ਦੇ ਜਥੇਦਾਰ, ਉਹਨਾਂ ਬਾਰੇ ਗਲਤ ਕਾਰਵਾਈਆਂ ਕਰਨੀਆਂ ਜਾਂ ਕਰਵਾਉਣੀਆਂ ਸਾਡੀ ਬਦਕਿਸਮਤੀ ਆ। ਜੇ ਜਥੇਦਾਰਾਂ ਦੀ ਕੋਈ ਗੱਲ ਆਉਂਦੀ ਆ ਤਾਂ ਉਹ ਅਕਾਲ ਤਖਤ ਦੇ ਜਥੇਦਾਰ ਨੂੰ ਅਧਿਕਾਰ ਹੈ, ਉਹਦੀ ਕਮੇਟੀ ਬਣਾਵੇ, ਇਨਕੁਆਇਰੀ ਕਰੇ, ਜੋ ਵੀ ਕਰਨਾ ਕਰੇ। ਲੇਕਿਨ ਅੱਜ ਜਿਹੜੇ ਵੀ ਪਾਰਟੀ ਦੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ, ਉਹ ਆਪਣੀ ਮਰਜ਼ੀ ਨਾਲ ਜੋ ਕੁਝ ਵੀ ਪਾਸ ਕਰਾ ਕੇ ਐਮਰਜੈਂਸੀ ਐਗਜ਼ੈਕਟਿਵ ਦੀ ਮੀਟਿੰਗ ਕਰਕੇ ਉਹਨੂੰ ਲਾਗੂ ਕਰਾਉਣ ਦੀ ਕੋਸ਼ਿਸ਼ ਕਰਦਾ ਹੈ। ਬੇਸ਼ੱਕ ਵਿਰੋਧੀ ਧਿਰ ਵੀ ਬੈਠੀ ਹੋਵੇ, ਉਹਨਾਂ ਦੀ ਕੋਈ ਸੁਣੀ ਨਹੀਂ ਜਾਂਦੀ। ਸੋ ਅਸੀਂ ਬੇਸ਼ੱਕ ਜਥੇਦਾਰ ਰਘਬੀਰ ਸਿੰਘ ਹੋਣ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਹੋਣ, ਪਰਸਨਲ ਤੌਰ ਤੇ ਅਸੀਂ ਉਹਨਾਂ ਬਾਰੇ ਕੀ ਸੋਚਦੇ ਹਾਂ ਜੋ ਕੀ ਹਨ, ਉਹ ਇੱਕ ਵੱਖਰਾ ਵਿਸ਼ਾ ਹੈ। ਲੇਕਿਨ ਸਿਧਾਂਤਕ ਤੌਰ ਤੇ ਉਹ ਜਿਨ੍ਹਾਂ ਪੋਜੀਸ਼ਨਾਂ ਤੇ ਬੈਠੇ ਹਨ, ਜਿੰਨਾ ਚਿਰ ਬੈਠੇ ਹਨ, ਓਨਾ ਚਿਰ ਉਹਨਾਂ ਬਾਰੇ ਘਟੀਆ ਸ਼ਬਦਾਵਲੀ ਵਰਤਣੀ, socialmedia ਤੇ ਘਟੀਆ ਪ੍ਰਚਾਰ ਕਰਨਾ। ਜਿਵੇਂ ਆਪਾਂ ਆਪ ਸਾਰੇ ਦੇਖਦੇ ਹਾਂ ਕਿ ਕਿਵੇਂ socialmedia ਤੇ ਜਿਹੜੇ ਘਟੀਆ ਲੋਕ ਹਨ ਉਹ ਇੱਕ ਦੂਜੇ ਨੂੰ ਗਾਲਾਂ ਕੱਢ ਕੇ ਵੀ ਵਿਊ ਲੈ ਰਹੇ ਹਨ। ਸਾਡਾ ਵੀ ਕੁਝ ਬੰਦਿਆਂ ਦਾ ਇਹੋ ਜਿਹਾ ਹਾਲ ਹੋ ਗਿਆ। ਆਪਾਂ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਆਪਣੀ ਕੌਮ ਦੀ ਚੜ੍ਹਦੀ ਕਲਾ ਲਈ ਹਰ ਵਿਅਕਤੀ ਦਾ ਫਰਜ਼ ਬਣਦਾ ਹੈ, ਆਪਾਂ ਉਹ ਲਈ ਜਿਸ ਕੌਮ ਦੇ ਵਿੱਚ ਆਪਾਂ ਪੈਦਾ ਹੋਏ, ਉਹਦੀ ਚੜ੍ਹਦੀ ਕਲਾ ਸੋਚੀਏ। ਆਪਣਾ ਭਾਵੇਂ ਨੁਕਸਾਨ ਹੋ ਜਾਏ, ਲੇਕਿਨ ਕੌਮ ਦੀ ਲੀਡਰ ਜੇ ਹਨ, ਉਹ ਇਹ ਸੋਚਣ ਮੇਰਾ ਨੁਕਸਾਨ ਨਾ ਹੋਵੇ, ਕੌਮ ਭਾਵੇਂ ਸਾਰੀ ਖੂਹ ਵਿੱਚ ਡਿੱਗ ਪਵੇ, ਇਹ ਨਹੀਂ ਹੋਣਾ ਚਾਹੀਦਾ। ਸੋ ਗੁਰੂ ਘਰ ਦਾ, ਗੁਰੂ ਘਰ ਦੇ ਪ੍ਰਬੰਧ ਦਾ, ਇੱਥੋਂ ਦੀ ਬ੍ਰਾਂਚ ਸਿੱਖ ਫੈਡਰੇਸ਼ਨ ਕੋਵੈਂਟਰੀ, ਭਾਈ ਬਲਵੀਰ ਸਿੰਘ, ਭਾਈ ਸਾਹਿਬ ਸਿੰਘ, ਹੋਰ ਵੀ ਜਿੰਨੇ ਇਹਨਾਂ ਦੇ ਮੈਂਬਰ ਹਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਫੈਡਰੇਸ਼ਨ ਵਾਸਤੇ ਅਤੇ ਜੋ ਸਲੈਬ ਪੰਜਾਬ ਵਿੱਚ ਆਪਾਂ ਵਕੀਲਾਂ ਦੀ ਇੱਕ ਜਥੇਬੰਦੀ ਬਣਾ ਕੇ ਜੋ ਉੱਥੇ ਸਿੰਘਾਂ ਦੇ ਕੇਸ ਲੜ ਰਹੇ, ਉਹਨਾਂ ਲਈ ਜੋ ਮਾਇਆ ਦਿੱਤੀ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਵੀ ਸੰਗਤਾਂ ਨੂੰ ਬੇਨਤੀ ਹੈ, ਤੁਸੀਂ ਵੀ ਇਹਨਾਂ ਸੇਵਾਵਾਂ ਵਿੱਚ ਜ਼ਰੂਰ ਹਿੱਸਾ ਪਾਇਆ ਕਰੋ। ਆਪਣੇ ਜੋ ਵਕੀਲ ਹਨ, ਉਹਨਾਂ ਦੇ ਜੋ ਮੁਖੀ ਹਨ ਭਾਈ ਜਸਪਾਲ ਸਿੰਘ ਜੀ ਮੰਝਪੁਰ, ਪਿੱਛੇ ਜਿਹੇ ਭਾਈ ਨਰੈਣ ਸਿੰਘ ਦੀ ਜਦੋਂ ਪੇਸ਼ੀ ਹੋਈ ਹੈ, ਉੱਥੇ ਵੀ ਉਹ ਬੋਲੇ ਸਨ, ਜੋ ਬਾਦਲਾਂ ਬਾਰੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ, ਉਹ ਬਹੁਤ ਜਾਣਕਾਰੀ ਭਰਪੂਰ ਹੈ, ਆਪ socialmedia ਤੇ ਸੁਣ ਸਕਦੇ ਹੋ। ਸੋ ਸਮਾਂ ਬਹੁਤ ਹੋ ਰਿਹਾ ਹੈ, ਵਿਚਾਰ ਤਾਂ ਬਹੁਤ ਹੋ ਰਹੇ, ਲੇਕਿਨ ਸਮੇਂ ਦਾ ਖਿਆਲ ਰੱਖਦੇ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।